ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਉਹ ਹੈ ਕਿ ਲੱਖ ਦਾਤਾ ਪੀਰ ਜੀ ਨੂੰ ਅਸੀਂ ਕਿਵੇਂ ਖੁਸ਼ ਕਰ ਸਕਦੇ ਹਾਂ। ਸੋ ਉਹਨਾਂ ਨੂੰ ਖੁਸ਼ ਕਰਨ ਦਾ ਤਰੀਕਾ ਨਾਲ ਹੀ ਕਰਮ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਵੀਡੀਓ ਨੂੰ ਪੂਰੀ ਵਾਚ ਕਰਿਆ ਕਰੋ ਜੀ। ਸੋ ਪੂਰੀ ਵੀਡੀਓ ਸੁਣੋਗੇ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜੀ। ਸਿਰਫ ਇਹ ਨਾ ਦੇਖਿਆ ਕਰੋ ਕਿ ਅਸੀਂ ਮਤਲਬ ਦੀ ਹੀ ਗੱਲ ਸੁਣਨੀ ਆ ਜੋ ਉੱਤੇ ਲਿਖੀ ਗਈ ਆ। ਪੂਰੀ ਵੀਡੀਓ ਦੇ ਵਿੱਚ ਜੋ ਗੱਲਾਂ ਨੇ ਉਹ ਤੁਹਾਡੇ ਮਤਲਬ ਦੀਆਂ ਹੀ ਹੁੰਦੀਆਂ ਨੇ ਜੀ। ਸੋ ਕਰਮ ਕਰਨਾ ਹੈ ਤੇ ਮਨ ਲਗਾ ਕੇ ਪੂਰਾ ਹੀ ਕਰਨਾ ਚਾਹੀਦਾ ਹੈ। ਸੋ ਦਿਨ ਵਿੱਚ ਅਸੀਂ ਇੱਧਰ ਉੱਧਰ ਦੇ ਫਾਲਤੂ ਕੰਮਾਂ ਵਿੱਚ ਵੀ ਸਮਾਂ ਲੰਘਾਉਂਦੇ ਹੀ ਹਾਂ। ਜੇਕਰ ਇਹ ਦਸ ਬਾਰਾਂ ਮਿੰਟ ਦਾ ਸਮਾਂ ਮਨ ਟਿਕਾ ਕੇ ਕੱਢ ਲਿਆ ਜਾਵੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ ਹੈ। ਅਤੇ ਮਾਲਕ ਦੇ ਘਰ ਵੀ ਇਹ ਕਰਮ ਲਿਖਿਆ ਜਾਂਦਾ ਕਿ ਕਿਹਨੇ ਕਿੰਨੇ ਮਿੰਟ ਅਤੇ ਕਿੰਨਾ ਸਮਾਂ ਸਾਡੇ ਲਈ ਕੱਢਿਆ ਅਤੇ ਸਾਡੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਿਆ ਅਤੇ ਸਮਝਿਆ। ਸੋ ਕਿਉਂਕਿ ਇਹ ਕਰਮ ਕਹਿਣ ਨੂੰ ਕਰਮ ਨਹੀਂ ਬਣੇ ਹੋਏ ਵੀ ਸਿਰਫ ਕਹਿ ਦਿੱਤਾ ਜਾਂ ਵੀ ਇਹ ਕਰਮ ਹੈ। ਇਹ ਕਰਮ ਕਰਨੇ ਪੈਂਦੇ ਨੇ, ਮਿਹਨਤ ਕਰਨੀ ਪੈਂਦੀ ਆ। ਮਿਹਨਤ ਕਰਾਂਗੇ ਤਾਂ ਫਲ ਜ਼ਰੂਰ ਮਿਲਦਾ। ਜਿਵੇਂ ਆਪਾਂ ਕੰਮ ਕਰਦੇ ਹਾਂ ਅਤੇ ਉਹਦਾ ਪੈਸਾ ਮਿਲਦਾ ਹੈ, ਇਸੇ ਤਰ੍ਹਾਂ ਇਹ ਵੀ ਇੱਕ ਮਿਹਨਤ ਹੈ ਅਤੇ ਇਹਦਾ ਫਲ ਫਿਰ ਉਹ ਪਰਮਾਤਮਾ ਦਿੰਦਾ ਹੈ। ਸੋ ਇਸ ਕਰਕੇ ਜੀ ਇਹਨਾਂ ਗੱਲਾਂ 'ਤੇ ਗੌਰ ਜ਼ਰੂਰ ਕਰਿਆ ਕਰੋ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਮੈਂ ਜਦੋਂ ਵੀ ਚਿਰਾਗ ਕਰਦੀ ਹਾਂ ਜਾਂ ਮੱਥਾ ਟੇਕਦੀ ਹਾਂ ਤੇ ਮਨ ਸ਼ਾਂਤ ਨਹੀਂ ਰਹਿੰਦਾ। ਸੋ ਜਲੰਧਰ ਤੋਂ ਇਹ ਕਮੈਂਟ ਕਰ ਰਹੇ ਆ ਜੀ। ਸੋ ਦੇਖੋ ਜੀ, ਜਦੋਂ ਵੀ ਤੁਸੀਂ ਪਰਮਾਤਮਾ ਦਾ ਨਾਮ ਲਓਗੇ, ਜਦੋਂ ਅਸੀਂ ਆਲਸ ਕਰਨਾ ਸ਼ੁਰੂ ਕਰ ਦਿੰਦੇ, ਖਾਸ ਕਰਕੇ ਨਿਸ਼ਾਨੀਆਂ ਉਦੋਂ ਵਾਪਰਦੀਆਂ। ਸੋ ਜਦੋਂ ਅਸੀਂ ਹਰ ਰੋਜ਼ ਕਰਮ ਕਰਦੇ ਹਾਂ, ਹਰ ਰੋਜ਼ ਸਮਾਂ ਕੱਢਦੇ ਮਾਲਕ ਲਈ, ਤਾਂ ਫਿਰ ਇਹ ਹੌਲੀ ਹੌਲੀ ਜਿਹੜੀਆਂ ਆਦਤਾਂ ਆਪਣੇ ਆਪ ਛੁੱਟਦੀਆਂ ਜਾਂਦੀਆਂ ਆ ਜੀ ਅਤੇ ਕਾਲ ਦੇ ਘੇਰੇ 'ਚੋਂ ਵੀ ਇਨਸਾਨ ਨਿਕਲਦਾ ਜਾਂਦਾ ਹੈ। ਜਦੋਂ ਅਸੀਂ ਆਲਸ ਕਰਦੇ ਹਾਂ, ਮਹੀਨੇ 'ਚ ਇੱਕ ਦੋ ਵਾਰ ਮੱਥਾ ਟੇਕਣਾ, ਕਿਤੇ ਹੀ ਟੇਕਣਾ ਆ, ਆਲਸ ਕਰੀ ਜਾਣਾ, ਤਾਂ ਫਿਰ ਮਨ ਛੇਤੀ ਕਿਤੇ ਸੇਵਾ 'ਚ ਟਿਕਦਾ ਨਹੀਂ। ਪਰ ਇੱਥੇ ਫਿਰ ਵੀ ਕਦੇ ਵੀ ਇਹ ਨਹੀਂ ਸੋਚਣਾ ਕਿ ਮਨ ਨਹੀਂ ਟਿਕਦਾ ਅਤੇ ਫਾਇਦਾ ਨਹੀਂ ਮੱਥਾ ਟੇਕੇ ਦਾ, ਉਹਦਾ ਵੀ ਲਾਭ ਜ਼ਰੂਰ ਮਿਲਦਾ ਹੈ। ਸੋ ਆਪਣਾ ਕਰਮ ਕਰਨਾ ਨਾ ਛੱਡੋ, ਆਪਣਾ ਕਰਮ ਕਰਦੇ ਜਾਓ ਅਤੇ ਮਨ ਵੀ ਟਿਕਣਾ ਸ਼ੁਰੂ ਹੋ ਜਾਂਦਾ ਹੈ। ਹਰ ਰੋਜ਼ ਕਰਮ ਕਰੋ, ਹਰ ਰੋਜ਼ ਨਮਸਕਾਰ ਕਰੋ। ਜਦ ਹਰ ਰੋਜ਼ ਖਾਣਾ ਖਾਂਦੇ ਹੋ, ਆਪਣੇ ਲਈ ਸਮਾਂ ਕੱਢਦੇ ਹੋ, ਸਾਰੇ ਕੰਮ ਜੋ ਸਾਨੂੰ ਜ਼ਰੂਰੀ ਹੁੰਦੇ ਕਰਨੇ ਉਹ ਅਸੀਂ ਕਰੀਦੇ ਆ, ਤਾਂ ਫਿਰ ਇਹ ਵੀ ਇੱਕ ਕੰਮ ਜ਼ਰੂਰੀ ਸਮਝੋ, ਕਿਉਂਕਿ ਖਾਸ ਤਾਂ ਸਾਡੀ ਜ਼ਿੰਦਗੀ ਦਾ ਗਹਿਣਾ ਇਹੀ ਇੱਕ ਹੈ ਕਿ ਪਰਮਾਤਮਾ ਨੂੰ ਯਾਦ ਕਰਨਾ।
ਜਿਹਨੇ ਸਦਾ ਸਹਾਈ ਹੋਣਾ, ਸਦਾ ਨਾਲ ਰਹਿਣਾ। ਰਿਸ਼ਤੇ ਨਾਤੇ ਕੋਈ ਵੀ ਆਪਣੇ ਨਹੀਂ ਬਣਨੇ, ਜਿੱਥੇ ਉਹ ਮਾਲਕ ਨੇ ਬਾਂਹ ਫੜ ਲੈਣੀ, ਜਿੱਥੇ ਕਿਸੇ ਆਪਣੇ ਨੇ ਪੁਕਾਰ ਨਹੀਂ ਸੁਣਨੀ, ਉੱਥੇ ਉਹ ਮਾਲਕ ਨੇ ਨਾਲ ਖੜ੍ਹਨਾ ਆ। ਸੋ ਬਾਅਦ ਵਿੱਚ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਰਹਿ ਜਾਂਦਾ ਜੇਕਰ ਅੱਜ ਅਸੀਂ ਇਹ ਸਮੇਂ ਨੂੰ ਨਾ ਸੰਭਾਲਾਂਗੇ। ਸੋ ਸਮਾਂ ਰਹਿੰਦਿਆਂ ਹੀ ਸਮੇਂ ਦੀ ਕਦਰ ਪਾ ਲਓ ਜੀ, ਅਤੇ ਫਿਰ ਵਕਤ ਵੀ ਕਦਰ ਪਾਉਂਦਾ ਹੈ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ 'ਚ ਰੱਖਣਾ। ਜੇਕਰ ਮਨ ਨਹੀਂ ਟਿਕਦਾ ਫਿਰ ਵੀ ਆਪਣਾ ਕਰਮ ਕਰਦੇ ਰਿਹਾ ਕਰੋ ਅਤੇ ਫਲ ਜ਼ਰੂਰ ਮਿਲਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਇੱਕ ਦਿਨ ਮੈਂ ਪਾਠ ਕਰ ਰਹੀ ਸੀ ਅਤੇ ਆਪਣੇ ਆਪ ਮੂੰਹ 'ਚੋਂ ਇਸਲਾਮੀ ਸ਼ਬਦ ਨਿਕਲਣ ਲੱਗ ਪਏ ਅਤੇ ਮੈਂ ਉੱਚੀ ਉੱਚੀ ਬੋਲਣ ਲੱਗ ਪਈ। ਸੋ ਕਹਿੰਦੇ ਕਿ ਇਹਦਾ ਮਤਲਬ? ਸੋ ਦੇਖੋ ਜੀ, ਜਦੋਂ ਵੀ ਚੰਗਾ ਕਰਮ ਕਰੋਗੇ ਅਤੇ ਉਹ ਪਰਮਾਤਮਾ ਪਤਾ ਨਹੀਂ ਕਦ ਕਦੋਂ ਕਿਹਦੇ 'ਤੇ ਮਿਹਰ ਕਰ ਦੇਵੇ। ਕਈਆਂ ਨਾਲ ਤਾਂ ਇਹੋ ਜਿਹਾ ਕੁਝ ਹੁੰਦਾ ਹੈ ਕਿ ਜੋ ਕਦੇ ਕਿਸੇ ਦੇ ਨਾਲ ਹੋਇਆ ਨਹੀਂ ਹੁੰਦਾ। ਸੋ ਕਦੇ ਕਈ ਤਾਂ ਗੁਰੂ ਬਣਾਉਣ ਲਈ ਤਰਸਦੇ ਆ ਕਿ ਸਾਨੂੰ ਨਾਮ ਦੀ ਦਾਤ ਮਿਲ ਜਾਵੇ, ਉਮਰਾਂ ਲੰਘ ਜਾਂਦੀਆਂ, ਅਤੇ ਕਈਆਂ 'ਤੇ ਮਾਲਕ ਇੱਦਾਂ ਹੀ ਦਿਆਲ ਹੋ ਜਾਂਦੇ ਨੇ, ਕੁਝ ਬਹੁਤਾ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜਦੋਂ ਮਨ ਸਾਫ਼ ਹੋਵੇ ਤਾਂ ਫਿਰ ਪਰਮਾਤਮਾ ਬਹੁਤੀ ਵੇਟ ਨਹੀਂ ਕਰਾਉਂਦਾ, ਜਲਦ ਹੀ ਸਹੀ ਰਸਤੇ ਬੱਚੇ ਆਪਣੇ ਨੂੰ ਪਾ ਦਿੰਦਾ ਹੈ। ਅਤੇ ਜਿਹਦੇ 'ਤੇ ਕਿਰਪਾ ਹੋ ਜਾਂਦੀ ਉਹਨਾਂ ਨੂੰ ਖੁਦ ਹੀ ਅੰਦਰੋਂ ਹੀ ਬੈਠਾ ਸ਼ਬਦ ਨਾਲ ਜੋੜ ਦਿੰਦਾ ਹੈ, ਕੋਈ ਨਾ ਕੋਈ ਸ਼ਬਦ ਇਸ਼ਾਰਾ ਮਿਲ ਜਾਣਾ। ਸੋ ਇਹ ਪਰਮਾਤਮਾ ਦੀ ਕਿਰਪਾ ਦੀ ਹੀ ਨਿਸ਼ਾਨੀ ਹੁੰਦੀ ਹੈ ਜੀ। ਜੇਕਰ ਤੁਹਾਨੂੰ ਸ਼ਬਦ ਕੋਈ ਅੰਦਰੋਂ ਹੀ ਉੱਠ ਰਿਹਾ ਹੈ, ਆਪਣੇ ਆਪ ਤੁਹਾਡੇ ਨਾਲ ਜੁੜ ਰਿਹਾ ਹੈ, ਤੇ ਉਹ ਮਾਲਕ ਦੀ ਕਿਰਪਾ ਸਮਝੋ ਜੀ। ਸੋ ਪੰਜ ਦਸ ਮਿੰਟ ਦਾ ਸਮਾਂ ਕੱਢ ਕੇ ਜ਼ਰੂਰ ਸ਼ਬਦ ਦੀ ਕਮਾਈ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਬਲਵਿੰਦਰ ਨਾਮ ਤੋਂ ਕਮੈਂਟ ਹੈ ਜੀ। ਇਹਨਾਂ ਦੇ ਕਮੈਂਟ ਆਉਂਦੇ ਹੀ ਰਹਿੰਦੇ ਨੇ ਜੀ, ਹਰ ਰੋਜ਼ ਵੀਡੀਓ ਸੁਣਦੇ ਨੇ। ਪਹਿਲਾਂ ਤਾਂ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਹਰ ਰੋਜ਼ ਤੁਸੀਂ ਸਮਾਂ ਕੱਢਦੇ ਹੋ। ਸੋ ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਜਦੋਂ ਲੱਖ ਦਾਤਾ ਪੀਰ ਜੀ ਵੱਲੋਂ ਹੁਕਮ ਤੁਹਾਨੂੰ ਹੋ ਜਾਵੇ ਗੁਰੂ ਬਣਨ ਦਾ ਤਾਂ ਸਾਨੂੰ ਦੱਸ ਦਿਓ, ਅਸੀਂ ਤੁਹਾਨੂੰ ਗੁਰੂ ਮੰਨਦੇ ਹਾਂ। ਸੋ ਦੇਖੋ ਜੀ, ਉਹ ਤਾਂ ਮਾਲਕ ਦੇ ਸਿਰ 'ਤੇ ਹੈ ਜੀ ਕਿ ਮਾਲਕ ਕੀ ਚਾਹੁੰਦਾ ਹੈ, ਕਦ ਕਦੋਂ ਕੀ ਉਹਨੇ ਦੇਣਾ ਆ, ਇਹ ਉਹੀਓ ਜਾਣਦਾ ਆ। ਅਤੇ ਆਪਾਂ ਇਹ ਸਭ ਕੁਛ ਨਹੀਂ ਜਾਣਦੇ ਕਿ ਉਹ ਮਾਲਕ ਨੇ ਲੇਖਾਂ 'ਚ ਕੀ ਲਿਖਿਆ ਹੋਇਆ। ਸੋ ਅਸੀਂ ਤਾਂ ਇਹ ਵੀ ਨਹੀਂ ਜਾਣਦੇ ਸੀ ਕਿ ਜੋ ਅੱਜ ਕਰਮ ਕਰ ਰਹੇ ਹਾਂ ਕਿ ਵਾਕਈ ਇਹ ਕਰਮ ਵੀ ਸਾਡੇ ਤੋਂ ਕਰਾਉਣੇ ਸੀ, ਜਿਨ੍ਹਾਂ ਦੀ ਜਾਣਕਾਰੀ ਹੈ ਨਹੀਂ ਸੀ। ਸੋ ਅੱਗੇ ਜਾ ਕੇ ਮਾਲਕ ਨੇ ਜੋ ਕਰਮਾਂ 'ਚ ਲਿਖਿਆ ਹੋਇਆ ਜੀ, ਉਹ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਦੇ ਰਵਾਂਗੇ। ਸੋ ਬਾਕੀ ਪੂਰਾ ਗੁਰੂ ਜ਼ਰੂਰ ਤਲਾਸ਼ੋ, ਜਿੱਥੇ ਮਨ ਟਿਕਦਾ ਹੈ ਅਤੇ ਉੱਥੇ ਹੀ ਗੁਰ ਧਾਰਨਾ ਕਰੋ ਅਤੇ ਫਿਰ ਨਾਲ ਪੀਰਾਂ ਦੀ ਵੀ ਸੇਵਾ ਕਰਦੇ ਜਾਓ ਤਾਂ ਸੇਵਾ ਸਫਲ ਰਹਿੰਦੀ ਹੈ। ਸੋ ਪੀਰ ਵੀ ਖੁਸ਼ ਰਹਿੰਦੇ ਨੇ, ਕਿਉਂਕਿ ਜਿਨ੍ਹਾਂ ਦੇ ਘਰ ਵਿੱਚ ਜੱਦੀ ਦਰਬਾਰ ਹੈ ਜੀ, ਉਹਨਾਂ ਨੂੰ ਤਾਂ ਫਿਰ ਪੀਰਾਂ ਫਕੀਰਾਂ ਦੀ, ਜਿਨ੍ਹਾਂ ਦਾ ਵੀ ਦਰਬਾਰ ਘਰ ਵਿੱਚ ਬਣਿਆ ਹੋਇਆ ਹੈ, ਉਹਨਾਂ ਦੀ ਸੇਵਾ ਕਰਨੀ ਹੀ ਪੈਂਦੀ ਆ। ਅਤੇ ਗੁਰੂ ਨੂੰ ਵੀ ਪੂਜੀ ਜਾਓ। ਸੋ ਗੁਰੂ ਨੂੰ ਵੀ ਮੰਨਣਾ ਜ਼ਰੂਰੀ ਹੋ ਜਾਂਦਾ ਆ, ਕਿਉਂਕਿ ਨਾਮ ਸ਼ਬਦ ਮਿਲਿਆ ਹੋਇਆ ਆ ਅਤੇ ਜੋ ਜੱਦੀ ਕੁੱਲ 'ਚੋਂ ਨੇ, ਉਹਨਾਂ ਨੂੰ ਵੀ ਮੰਨਣਾ ਜ਼ਰੂਰੀ ਹੈ। ਇਹ ਦੋਨਾਂ ਧਿਰਾਂ ਨੂੰ ਮੰਨ ਲਿਆ ਤੇ ਜੀਵਨ ਸੁਖਾਲਾ ਰਹਿੰਦਾ ਹੈ ਅਤੇ ਬਾਕੀ ਹੋਰ ਕਿਤੇ ਭਟਕਣ ਦੀ ਜ਼ਰੂਰਤ ਨਹੀਂ। ਜੋ ਮਿਲਣਾ ਆ ਇੱਕ ਦਰ ਤੋਂ ਹੀ ਮਿਲ ਜਾਣਾ ਆ, ਬਹੁਤੇ ਦਰ ਜਾ ਕੇ ਝੋਲੀ ਅੱਡਣ ਦੀ ਜ਼ਰੂਰਤ ਨਹੀਂ। ਸਜਦਾ ਸਲਾਮ ਹਰ ਇੱਕ ਨੂੰ ਕਰੋ, ਪਰ ਮਾੜਾ ਕਿਸੇ ਨੂੰ ਨਾ ਕਹੋ ਅਤੇ ਆਪਣੇ ਮਾਲਕ ਨੂੰ ਰਾਜੀ ਜ਼ਰੂਰ ਰੱਖਣਾ ਆ, ਕਿਉਂਕਿ ਬਹਿਣਾ ਜਦੋਂ ਵੀ ਹੈ ਇੱਕ ਦਰ ਦਾ ਹੋ ਕੇ ਬਹਿਣਾ ਅਤੇ ਖੈਰ ਝੋਲੀ 'ਚ ਉਦੋਂ ਹੀ ਪੈਣੀ ਆ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਸੋ ਅੱਜ ਦਾ ਵਿਸ਼ਾ ਜੋ ਹੈ ਲੱਖ ਦਾਤਾ ਪੀਰ ਜੀ ਨੂੰ ਖੁਸ਼ ਕਰਨ ਦਾ ਹੈ। ਸੋ ਇੱਥੇ ਇੱਕ ਕਮੈਂਟ ਸੀ ਕਿ ਲੱਖ ਦਾਤਾ ਪੀਰ ਨੂੰ ਕਿਵੇਂ ਮਨਾਇਆ ਜਾਵੇ। ਸੋ ਦੇਖੋ ਜੀ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ ਆਪ ਸਭ ਰੂਹਾਂ ਲਈ ਜੀ। ਚੱਲਦੇ ਚੱਲਦੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਹੋਰ ਰੂਹ ਦਾ ਵੀ ਭਲਾ ਹੋ ਸਕੇ। ਸੋ ਪੀਰਾਂ ਫਕੀਰਾਂ ਨੂੰ ਜਿਹੜੀਆਂ ਰੂਹਾਂ ਮੰਨਦੀਆਂ ਹੈ, ਉਹਨਾਂ ਦਾ ਯਕੀਨ ਪੱਕਾ ਹੋ ਸਕੇ, ਵਿਸ਼ਵਾਸ ਵੱਧ ਸਕੇ। ਸੋ ਇਹ ਤਰੀਕਾ ਬਹੁਤ ਹੀ ਖਾਸ ਵੀ ਹੈ ਤੇ ਇਹ ਬਿਲਕੁਲ ਸੱਚ ਹੈ ਕਿ ਇਸ ਤਰੀਕੇ ਦੇ ਨਾਲ, ਜਾਣੀ ਇਸ ਕਰਮ ਦੇ ਨਾਲ ਤੁਸੀਂ ਪੀਰ ਨੂੰ ਖੁਸ਼ ਕਰ ਸਕਦੇ ਆ ਤੇ ਪੀਰ ਖੁਸ਼ ਹੋਵੇਗਾ ਵੀ ਤੇ ਸੰਕੇਤ ਵੀ ਮਿਲਣਗੇ, ਇਹ ਵੀ ਉਨਾ ਹੀ ਸੱਚ ਹੈ। ਪਰ ਇਹਨਾਂ ਗੱਲਾਂ ਤੇ ਗੌਰ ਕਰਨੀ ਹੈ ਕਿ ਨਾਲ ਦੀ ਨਾਲ ਸਾਨੂੰ ਕੀ ਨਜ਼ਰ ਆ ਰਿਹਾ। ਜ਼ਰੂਰੀ ਨਹੀਂ ਹੈ ਕਿ ਜਿਹੜਾ ਇਨਸਾਨ ਇਹ ਕਰਮ ਕਰ ਰਿਹਾ, ਸੇਵਾ ਕਰ ਰਿਹਾ, ਉਸ ਨੂੰ ਹੀ ਦਰਸ਼ਨ ਹੋਣ, ਉਸ ਨੂੰ ਹੀ ਇਸ਼ਾਰਾ ਮਿਲੇ। ਪਰਿਵਾਰ 'ਚੋਂ ਕਿਸੇ ਵੀ ਮੈਂਬਰ ਨੂੰ ਕੋਈ ਨਾ ਕੋਈ ਇਸ਼ਾਰਾ ਪੀਰਾਂ ਵੱਲੋਂ ਮਿਲ ਸਕਦਾ ਹੈ। ਸੋ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਜੀ। ਜੇਕਰ ਪਰਿਵਾਰ 'ਚੋਂ ਕਿਸੇ ਮੈਂਬਰ ਨੂੰ ਕੋਈ ਇਸ਼ਾਰਾ ਮਿਲਦਾ ਹੈ ਤਾਂ ਇੱਕ ਦੂਸਰੇ ਨਾਲ ਬੈਠ ਕੇ ਸਲਾਹ ਜ਼ਰੂਰ ਕਰਨੀ ਆ। ਸੋ ਫਿਰ ਤੁਸੀਂ ਕਮੈਂਟਾਂ ਰਾਹੀਂ ਪੁੱਛ ਵੀ ਸਕਦੇ ਹੋ, ਆਪਣਾ ਸਵਾਲ ਰੱਖ ਸਕਦੇ ਹੋ ਜੀ। ਅੱਜ ਇਹ ਜਿਹਦਾ ਸਵਾਲ ਹੈ, ਪਲੀਜ਼ ਕਮੈਂਟਾਂ ਰਾਹੀਂ ਦੱਸਣਾ ਕਿ ਤੁਹਾਨੂੰ ਜਵਾਬ ਮਿਲਿਆ ਹੈ ਅਤੇ ਫਿਰ ਜਦੋਂ ਤੁਹਾਨੂੰ ਕੋਈ ਇਸ਼ਾਰਾ ਮਿਲੇਗਾ ਇਸ ਕਰਮ ਤੋਂ ਬਾਅਦ ਤਾਂ ਫਿਰ ਵੀ ਜ਼ਰੂਰ ਆਪਣਾ ਨਾਮ ਲਿਖ ਕੇ ਦੱਸਿਓ। ਸੋ ਅੱਜ ਦਾ ਜੋ ਕਰਮ ਹੈ ਜੀ, ਉਹ ਇਹ ਹੈ ਕਿ ਲੱਖ ਦਾਤਾ ਪੀਰ ਜੀ ਨੂੰ ਜੇਕਰ ਖੁਸ਼ ਕਰਨਾ ਹੈ ਤਾਂ ਇੱਕ ਤਰੀਕਾ ਹੀ ਖਾਸ ਆ, ਉਹ ਹੈ ਕਿ ਪੰਜ ਨਿਆਜ਼ਾਂ ਗੁੜ ਵਾਲੀ ਨਿਆਜ਼ ਹੋਣੀ ਚਾਹੀਦੀ ਆ। ਪੰਜ ਨਿਆਜ਼ਾਂ ਲਗਾਤਾਰ ਦਿਓ, ਨਿਯਮ ਦੇ ਨਾਲ ਵਿਸ਼ਵਾਸ ਰੱਖ ਕੇ, ਨਾਗਾ ਨਹੀਂ ਪਾਉਣਾ ਹੈ, ਸੁੱਚਮ ਹੋਣੀ ਚਾਹੀਦੀ ਆ ਅਤੇ ਦਿਲੋਂ ਕੰਮ ਕਾਰ ਫਰੀ ਪਹਿਲਾਂ ਕਰ ਲਓ, ਕੰਮਾਂ ਕਾਰਾਂ ਤੋਂ ਫਰੀ ਹੋ ਜਾਓ, ਫਿਰ ਕਰਮ ਕਰੋ, ਫਿਰ ਸੇਵਾ ਕਰੋ। ਘੰਟਾ ਸੇਵਾ ਸਿਮਰਨ ਕਰੋ, ਬੈਠ ਕੇ ਅਰਦਾਸ ਬੇਨਤੀ ਕਰੋ, ਧਿਆਓ, ਮਾਫੀ ਮੰਗੋ ਜੇਕਰ ਕੋਈ ਗਲਤੀ ਹੋਈ ਹੈ। ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਦੀ ਮਾਫੀ ਹਰ ਰੋਜ਼ ਹੀ ਦੋ ਟਾਈਮ ਹੀ ਮੰਗਣੀ ਚਾਹੀਦੀ ਆ, ਤਾਂ ਕਿ ਫਿਰ ਉਹ ਪਰਮਾਤਮਾ ਸਾਨੂੰ ਬਖਸ਼ ਸਕੇ। ਸੋ ਜੇਕਰ ਹਰ ਰੋਜ਼ ਮਾਫੀ ਮੰਗਦੇ ਜਾਓਗੇ, ਜਿਨ੍ਹਾਂ ਤੋਂ ਕੋਈ ਗਲਤੀ ਵੀ ਨਹੀਂ ਹੁੰਦੀ ਉਹ ਵੀ ਮੰਗਿਆ ਕਰੋ, ਕਿਉਂਕਿ ਸਾਨੂੰ ਨਹੀਂ ਪਤਾ ਅਸੀਂ ਪਿਛਲੇ ਜਨਮਾਂ 'ਚ ਕਿਹੜੇ ਕਿਹੜੇ ਗੁਨਾਹ ਕੀਤੇ ਹੋਏ ਆ, ਉਹ ਸਭ ਗੁਨਾਹ ਸਾਡੇ ਮਾਫ ਹੋ ਜਾਂਦੇ। ਇਹੀ ਇੱਕ ਜਨਮ ਐਸਾ ਹੈ ਜਿਹਦੇ ਵਿੱਚ ਅਸੀਂ ਆਪਣੀਆਂ ਗਲਤੀਆਂ ਨੂੰ ਬਖਸ਼ਾ ਸਕਦੇ ਹਾਂ। ਸੋ ਹਰ ਰੋਜ਼ ਮਾਫੀ ਮੰਗਣੀ ਹੈ ਅਤੇ ਫਿਰ
ਪੰਜ ਵੀਰਵਾਰ ਇਹ ਕਰਮ ਕਰਨੇ ਆ ਤੁਸੀਂ।
ਤਾਂ ਫਿਰ ਤੁਹਾਨੂੰ ਇਹ ਪੰਜਾਂ ਵੀਰਵਾਰਾਂ ਦੇ ਵਿੱਚ ਕੋਈ ਨਾ ਕੋਈ ਸੰਕੇਤ ਜ਼ਰੂਰ ਮਿਲੇਗਾ। ਸੋ ਪੰਜ ਨਿਆਜ਼ਾਂ ਸੋ ਜਿਹੜਾ ਵੀ ਇਨਸਾਨ ਲਗਾਤਾਰ ਦੇਵੇਗਾ, ਸੋ ਉਹਨਾਂ ਨੂੰ ਆਪਣੇ ਆਪ ਪੀਰ ਦੀ ਪਾਵਰ ਦਾ ਪਤਾ ਚੱਲਣ ਲੱਗ ਪਵੇਗਾ। ਸੋ ਕਰਮ ਕਬੂਲ ਹੋ ਰਿਹਾ, ਇਹ ਵੀ ਅਹਿਸਾਸ ਹੋਣਾ ਸ਼ੁਰੂ ਹੋ ਜਾਵੇਗਾ ਜੀ। ਮਨ ਟਿਕਣਾ ਸ਼ੁਰੂ ਹੋ ਜਾਵੇਗਾ, ਬਹੁਤ ਤਰ੍ਹਾਂ ਦੇ ਸੰਕੇਤ ਮਿਲਣਗੇ, ਸੁਪਨੇ ਰਾਹੀਂ ਵੀ ਬਹੁਤ ਕੁਝ ਦਿਖਾਲਿਆ ਜਾਵੇਗਾ ਜੀ। ਸੋ ਪੀਰ ਦੀ ਯਾਨੀ ਕਿ ਜੇਕਰ ਨਾਰਾਜ਼ਗੀ ਤੁਸੀਂ ਦੂਰ ਕਰਨੀ ਆ ਤਾਂ ਫਿਰ ਇਹ ਪੰਜ ਵੀਰਵਾਰ ਕਰਮ ਕਰ ਲਓ ਅਤੇ ਆਪਣੇ ਆਪ ਨਾਰਾਜ਼ਗੀ ਜਿਹੜੀ ਆ ਦੂਰ ਹੋ ਜਾਣੀ ਆ ਜੀ, ਪੀਰ ਨੇ ਖੁਸ਼ ਹੋ ਜਾਣਾ। ਸੋ ਇਹਨਾਂ ਦਿਨਾਂ ਦੇ ਵਿੱਚ ਹੀ ਬਸ ਪੀਰ ਖੁਸ਼ ਹੋ ਜਾਂਦੇ ਨੇ। ਹੁਣ ਤਾਂ ਮੂਹਰੇ ਖਾਸ ਦਿਨ ਪੀਰਾਂ ਦੇ ਆਉਣ ਵਾਲੇ ਆ ਜੀ। ਆਪਾਂ ਜਿਵੇਂ ਜਿਵੇਂ ਇਹ ਦਿਨ ਬੀਤਣਗੇ ਤੇ ਤੁਹਾਨੂੰ ਉਸ ਹਿਸਾਬ ਨਾਲ ਕਰਮ ਦੱਸਦੇ ਜਾਵਾਂਗੇ, ਕਿਉਂਕਿ ਮੂਹਰੇ ਜੋ ਮਹੀਨਾ ਆ ਰਿਹਾ ਹੈ ਬਹੁਤ ਹੀ ਖਾਸ ਹੈ, ਪੀਰਾਂ ਫਕੀਰਾਂ ਦਾ ਮਹੀਨਾ ਹੈ। ਸੋ ਇਹਦੇ ਵਿੱਚ ਜਿੰਨੀ ਵੀ ਸੇਵਾ ਹੋ ਸਕਦੀ ਵੱਧ ਚੜ੍ਹ ਕੇ ਕਰੋਗੇ ਤੇ ਪੀਰ ਜਲਦ ਹੀ ਖੁਸ਼ ਹੋ ਜਾਂਦੇ ਨੇ ਜੀ। ਕਰਮ ਕੀ ਕੀ ਕਰਨੇ ਪੈਣਗੇ ਉਹ ਵੀ ਆਪਾਂ ਸਾਂਝੇ ਕਰਦੇ ਜਾਵਾਂਗੇ ਜੀ। ਵੀਡੀਓ ਨੂੰ ਪਲੀਜ਼ ਹਰ ਰੋਜ਼ ਸੁਣਦੇ ਰਹਿਣਾ ਤੇ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲਦਾ ਹੈ ਉਹ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।